ਅਤੁਲ ਸੋਨੀ ਦੇ ਡੌਲੇ ਤਾਂ ਏਡੇ ਏਡੇ ਆ, ਮਾੜੇ ਬੰਦੇ ਦੇ ਪੱਟ ਜਿੱਡਾ ਡੌਲਾ ਉਹਦਾ।
ਆਹ ਬਾਈ ਦੀਆਂ ਗੱਲਾਂ ਬੜੀਆਂ ਸੀਗੀਆਂ ਜੀ ਸੁਣਨ ਵਾਲੀਆਂ, ਸੱਚ ਕਹਿੰਦਾ ਬਾਈ।
ਡੌਲਾ ਭਾਵੇਂ ਦੋ ਇੰਚ ਘਟਾ ਲਓ, ਪਰ ਮਰਦਾਂ ਵਾਲਾ ਰੱਖੋ। ਇੱਥੇ ਤੁਹਾਡਾ ਸਬ ਇੰਸਪੈਕਟਰ ਤੁਹਾਡੀਆਂ ਅੱਖਾਂ ਸਾਹਮਣੇ ਮਰ ਗਿਆ ਤੇ ਤੁਹਾਡੇ ਤੋਂ ਕੋਈ ਸਰਿਆ ਨਹੀਂ, ਡੱਕਾ ਤੁਹਾਡੇ ਤੋਂ ਹੋਇਆ ਨਹੀਂ।
ਬਾਈ ਜੀ ਬੜਾ ਸਹੀ ਹਿੰਮਤ ਕਰਦਾ ਇਹਨਾਂ ਲੋਕਾਂ ਦੀਆਂ ਗੱਲਾਂ ਕਰਨੀਆਂ।
ਇਹੋ ਜਿਹੇ ਡੌਲੇ ਬਣਾਏ ਕੀ ਲੈਣਾ? ਛੱਡੋ ਡੀਐਸਪੀ ਪੁਣਾ, ਪਾਸੇ ਹੋਵੋ।
ਸਰਕਾਰ ਨਾਲ ਪਿੱਛੇ ਪਾਉਂਦਾ ਬਹੁਤ
ਊਂ ਤਾਂ ਤੁਸੀਂ ਫੜਿਆ ਬੰਦਾ ਕਿਤੋਂ, ਪੇਸ਼ ਕਿਤੇ ਕੀਤਾ, ਲੱਤ 'ਚ ਗੋਲੀ ਕਿਤੇ ਮਾਰੀ, ਇਹ ਤਾਂ ਤੁਸੀਂ ਕਰ ਲੈਂਦੇ ਹੋ, ਤੇ ਜਿੱਥੇ ਸਾਹਮਣੇ ਮੁਕਾਬਲਾ ਹੁੰਦਾ ਉੱਥੇ ਤੁਸੀਂ ਚੱਡਾਂ 'ਚ ਪੂਛ ਕਿਉਂ ਲੈ ਲਈ?
ਇੰਨਾ ਸਰਕਾਰਾਂ ਨੇ ਬਹੁਤ ਗੰਦ ਪਾਇਆ ਯਾਰ ਸਾਡੇ ਪੰਜਾਬ 'ਚ ਯਾਰ। ਕੀ ਆ ਯਾਰ, ਕਿੱਥੋਂ ਵੱਡੇ ਵੱਡੇ ਮੰਤਰੀਆਂ ਨੇ, ਮੁੱਖ ਮੰਤਰੀ ਨੇ ਇੰਨਾ ਗੰਦ ਪਾਤਾ ਤੇ ਰਹਿਣ ਜੋਗੇ ਬੰਦੇ, ਇਹਨਾਂ ਨੂੰ ਖਤਮ ਕਰੋ ਯਾਰ, ਇਹਨਾਂ ਲੋਕਾਂ ਨੂੰ ਆਪਦਾ
ਤੇ ਉਦੋਂ ਸ਼ਰਮ ਦੀ ਗੱਲ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਪੁਲਿਸ ਜਿਹੜੀ ਹੈ ਉਹਦੇ ਵੱਲੋਂ, ਜਿਹੜੀ ਹੈਂਡਲ ਹੈ ਉਹਦੇ ਵੱਲੋਂ, ਜਿਹੜਾ ਪੇਜ ਹੈ, ਟਵੀਟ ਕੀਤਾ ਜਾਂਦਾ, ਇੱਕ ਪੋਸਟ ਪਾਈ ਜਾਂਦੀ ਹੈ, ਸ਼ਹੀਦ ਹੋਇਆ ਉਹਦੇ ਨਾਲ ਸਾਡੀ ਜਿਹੜੀ ਹੈ ਅਸੀਂ ਉਹਦੇ ਬੜਾ ਦੁੱਖ ਪ੍ਰਗਟ ਕਰਦੇ ਹਾਂ ਤੇ ਉਹਦੇ ਪਰਿਵਾਰ ਨੂੰ ਇੱਕ ਕਰੋੜ ਰੁਪਿਆ ਜਿਹੜੀ ਐਕਸਗ੍ਰੇਸ਼ੀਆ ਗ੍ਰਾਂਟ, ਇੱਕ ਕਰੋੜ ਰੁਪਿਆ ਐਚਡੀਐਫਸੀ ਦੇਊਗੀ, ਤੇ ਆਹ ਚੀਜ਼ ਕਹਿ ਕੇ ਸ਼ਹੀਦਾਂ ਨੂੰ ਨਮਨ ਕਰ ਦਿੰਦੇ।
ਰਾਸ਼ਟਰਪਤੀ ਰਾਜ ਲੈ ਜਾਈਏ ਆਪਾਂ। ਇਹਨਾਂ ਨੂੰ ਬੰਦ ਕਰੋ, ਐਮ ਐਲ ਏ ਮੁੱਖ ਮੰਤਰੀ ਹੋਣੇ ਬੰਦ ਕਰ ਦਿਓ ਯਾਰ, ਗੰਦ ਪਾ ਤਾ ਇਹਨਾਂ ਲੋਕਾਂ ਨੇ ਕਿਸੇ ਦਾ
ਉੱਥੇ ਇੱਕ ਜਗ੍ਹਾ ਵੀ ਇਹ ਸ਼ਬਦ ਨਹੀਂ ਲਿਖਿਆ ਕਿ ਜਿਹੜੇ ਬੰਦੇ ਨੇ ਇੱਕ ਸਬ ਇੰਸਪੈਕਟਰ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਮਾਰਿਆ, ਅਸੀਂ ਉਹਨੂੰ ਦੱਸਾਂਗੇ ਕਿ ਪੁਲਿਸ ਹੁੰਦੀ ਕੀ ਹੈ।
ਕਿਸੇ ਕੰਮ ਜੋਗੇ ਬੰਦੇ ਨਹੀਂ ਇਹਨਾਂ ਨੇ ਆਪਦੇ ਘਰਾਂ ਦੇ ਵਿੱਚ ਪੈਸਾ ਕਮਾਉਣ ਦੀ ਖਾਤਰ ਪੈਸਾ ਕਮਾਉਣਾ ਹੀ ਰੱਖਿਆ ਇਹਨਾਂ ਨੇ ਬਸ।